ਪੁਸ਼ਪਿੰਦਰ।
ਹਾਂਜੀ।
ਇਹ ਹਨਾ ਕਾਫੀ ਵਾਰੀ ਆ ਬੇਲਾਂ ਬਣਾਈਆਂ ਨੇ ਮਤਲਬ ਕੱਪੜੇ ਤੇ ਵੀ, ਮਤਲਬ ਇੱਕੋ ਹੀ ਹਨਾ ਕਸਟਮਰ ਮੰਗ ਰਿਹਾ, ਇੱਕ ਅਲੱਗ-ਅਲੱਗ ਜਾ ਰਹੇ ਨੇ ਇਹ, ਕਿਵੇਂ?
ਨਹੀਂ, ਸੇਮ ਡਿਜ਼ਾਈਨ ਬਣਾਇਆ ਆਪਾਂ, ਕਈ ਸੂਟ ਬਣਾਏ ਨੇ।
ਅੱਛਾ ਅੱਛਾ।
ਇੱਕ ਤਾਂ ਕਾਹਨੂੰ, ਹੁਣ ਡਿਜ਼ਾਈਨ ਆਪਣੇ ਦੇਖ ਲੈਂਦੇ ਨੇ, ਇੰਸਟਾ ਤੇ ਪਾਏ ਹੁੰਦੇ ਨੇ ਡਿਜ਼ਾਈਨ।
ਠੀਕ ਹੈ।
ਉੱਥੋਂ ਪੇਂਟ ਦਾ ਡਿਜ਼ਾਈਨ ਚੱਕ ਕੇ ਭੇਜ ਦਿੰਦੇ ਨੇ ਫੋਟੋ ਵੀ ਸਾਡਾ ਵੀ ਇਸ 'ਚ ਰੈਡੀ ਕਰ ਦਿਓ ਸੂਟ।
ਠੀਕ ਹੈ।
ਬਾਕੀ ਆਪਾਂ ਵੀਡੀਓ 'ਚ ਵੀ ਦਿਖਾਇਆ ਹੈ ਸੂਟ।
ਹਾਂ, ਵੈਸੇ ਉਹ ਬੇਲਾਂ ਜਿਹੀਆਂ ਸੋਹਣੀਆਂ ਲੱਗਦੀਆਂ ਨੇ ਹਨਾ।
ਸੋਹਣੀਆਂ ਨੇ, ਰੈੱਡ ਵੀ ਬਣਾਈਆਂ ਨੇ ਇਹ ਆਪਾਂ, ਪਿੰਕ ਵੀ ਬਣਾਈਆਂ ਨੇ। ਮਹਿੰਦੀ ਸੂਟ 'ਚ ਰੈਡੀ ਕੀਤਾ ਸੀ ਇੱਕ ਵਾਰ, ਤੇ ਬਲੈਕ 'ਚ ਪਿੰਕ ਤਾਂ ਆਪਾਂ ਨੇ ਕਈ ਸੂਟ ਹੀ ਕਰਤੇ। ਮੈਨੂੰ ਲੱਗਦਾ 11ਵਾਂ ਜਾਂ 12ਵਾਂ ਸੂਟ ਪੱਕਾ ਹੋਊਗਾ ਇਹ।
ਠੀਕ ਹੈ, ਠੀਕ ਹੈ। ਨਾ, ਉਹ ਵੀ ਸੋਹਣੇ ਲੱਗਦੇ ਨੇ ਨਾ ਐਵੇਂ।
ਹਾਂਜੀ, ਇਹਦਾ ਦੁਪੱਟਾ ਜ਼ਿਆਦਾ ਸੋਹਣਾ ਬਣੂਗਾ, ਇਸ ਤੋਂ ਵੀ ਸੋਹਣਾ ਇਹਦਾ ਦੁਪੱਟਾ ਬਣੂਗਾ।
ਅੱਛਾ ਅੱਛਾ।
ਤੇ ਵਧੀਆ ਰੇਟ 'ਚ ਬਣ ਜਾਂਦਾ ਹੈ, 25-2800 'ਚ ਬਣ ਜਾਂਦਾ ਸਟੱਫ ਅਕੋਰਡਿੰਗ। 2500 'ਚ ਵੀ ਰੈਡੀ ਹੋ ਜਾਊਗਾ ਤੇ 2800 'ਚ ਵੀ ਰੈਡੀ ਹੋ ਜਾਊਗਾ। ਦੁਪੱਟਾ ਹੈਵੀ ਇਹਦਾ, ਤਾਂ ਇਹਦਾ ਰੇਟ ਇੰਨਾ ਹੋ ਜਾਂਦਾ।
ਸਿਲਾਈ ਅਲੱਗ ਤੋਂ ਹੋਊਗੀ ਕਿ ਸਿਲਾਈ ਵੀ ਵਿੱਚ ਹੁੰਦੀ ਹੈ?
ਸਿਲਾਈ ਅਲੱਗ ਤੋਂ ਜੀ।
ਅੱਛਾ, ਚੁੰਨੀ ਹੋਊਗੀ ਨਾਲ ਇੱਕ ਹੈ ਇਹਦੇ?
ਹਾਂਜੀ ਹਾਂ, ਦੁਪੱਟਾ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ।
ਦੁਪੱਟਾ
ਹੁਣ ਪੇਂਟ ਜੌਬ ਚੱਲ ਰਹੀ ਹੈ ਫਿਰ?
ਹਾਂਜੀ ਹਾਂ।
ਓਕੇ।